ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ 17 ਜੁਲਾਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀ, ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਤਾਂ ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ, ਦੁਪਹਿਰ ਜੋ 12:45 ਮਿੰਟ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ, ਲੁਧਿਆਣਾ ਹੋ ਗਿਆ ਜਾਂ ਆਪਣੇ ਪਟਿਆਲਾ ਹੋ ਗਿਆ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਰੂਪਨਗਰ, ਇਸ ਦੇ ਆਸ-ਪਾਸ ਖੇਤਰ ਹੋ ਗਏ, ਸੰਗਰੂਰ ਹੋ ਗਿਆ ਜਾਂ ਕੁਝ ਹਰਿਆਣਾ ਦੇ ਹੋ ਗਏ ਜਿਵੇਂ ਹਿਸਾਰ ਹੋ ਗਿਆ, ਇਸ ਦੇ ਨਾਲ ਲੱਗਦੇ ਫਤਿਹਾਬਾਦ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਕੈਥਲ ਹੋ ਗਿਆ, ਨਾਲ ਲੱਗਦੇ ਕੁਝ ਪੰਚਕੂਲਾ ਦੇ ਭਾਗ ਹੋ ਗਏ ਜਾਂ ਚੰਡੀਗੜ੍ਹ ਹੋ ਗਿਆ। ਇਹਨਾਂ ਇਲਾਕਿਆਂ ਵਿੱਚ ਕੁਝ ਇਲਾਕਾ ਹਲਕੀ ਤੇ ਕੁਝ ਇਲਾਕਾ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਹੈ ਤੇ ਕੁਝ ਕੁ ਇਲਾਕਿਆਂ ਵਿੱਚ ਜਿਹੜੀ ਗਤੀਵਿਧੀਆਂ ਜਾਰੀ ਨੇ, ਯਾਨੀ ਕੁਝ ਕੁ ਇਲਾਕਿਆਂ ਵਿੱਚ ਮੀਂਹ ਪੈ ਰਿਹਾ, ਯਾਨੀ ਕਿ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕੁਝ ਕੁ ਇਲਾਕਿਆਂ ਵਿੱਚ ਮੌਸਮ ਜਿਹੜਾ ਠੀਕ ਠਾਕ ਬਣਿਆ ਹੋਇਆ ਹੈ ਤੇ ਬਾਕੀ ਪੰਜਾਬ ਦੇ ਤੇ ਹਰਿਆਣਾ, ਰਾਜਸਥਾਨ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਠੀਕ ਠਾਕ, ਕੁਝ ਕੁ ਇਲਾਕਿਆਂ ਵਿੱਚ ਹਲਕੀ ਫੁਲਕੀ ਜਿਹੜੀ ਬੱਦਲਵਾਈ ਬਣੀ ਹੋਈ ਤੇ ਪਰ ਕੁਝ ਕੁ ਇਲਾਕਿਆਂ ਵਿੱਚ ਵੇਖ ਸਕਦੇ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਪੰਜਾਬ ਦਾ ਕੁਝ ਥੋੜ੍ਹੇ ਬਹੁਤ ਖੇਤਰ, ਹਰਿਆਣਾ ਦੇ ਵੀ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ, ਰਾਜਸਥਾਨ ਦੇ ਕੁਝ ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਿਆਂ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਕੁਝ ਕੁ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ, ਜੋ ਕਿ ਕੁਝ ਕੁ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੀ। ਕੁਝ ਕੁ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਹੋ ਸਕਦਾ ਇੱਕ ਦੋ ਇਲਾਕੇ ਜਾਂ ਇੱਕ ਦੋ ਜ਼ਿਲ੍ਹੇ ਇਹੋ ਜਿਹੇ ਹੋਣ ਜਿੱਥੇ ਦਰਮਿਆਨੇ ਜ਼ਿਆਦਾ ਮੀਂਹ ਪੈਣ ਦੇ ਆਸਾਰ ਫਿਲਹਾਲ ਦੀ ਘੜੀ ਜਾਪ ਰਹੇ ਨੇ। ਤਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਜਿਹੜੇ ਬੱਦਲ ਐਕਟਿਵ ਹੋਣਗੇ ਤੇ ਕਿਸੇ ਵੀ ਇਲਾਕੇ ਵਿੱਚ ਜਿਹੜੇ ਬਣ ਸਕਦੇ, ਕਿਉਂਕਿ ਨਮੀ ਕਾਫੀ ਇਲਾਕਿਆਂ ਵਿੱਚ ਬਣੀ ਹੋਈ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ, ਇਸ ਕਰਕੇ ਕਿਤੇ ਵੀ ਜਿਹੜੇ ਬੱਦਲ ਉੱਠ ਸਕਦੇ ਨੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੇ ਨੇ। ਪੰਜਾਬ ਦੇ ਘੱਟੋ ਘੱਟ ਵੀ ਅੱਜ 20 ਤੋਂ ਲੈ ਕੇ 25 ਜਾਂ 25 ਤੋਂ 30 ਜਾਂ ਹੋ ਸਕਦਾ 30 ਤੋਂ 32% ਖੇਤਰਾਂ ਵਿੱਚ ਚਾਂਸ ਰਹਿਣਗੇ। ਹਰਿਆਣਾ ਦੇ ਵੀ ਕੁਝ 15 ਤੋਂ 20 ਜਾਂ 20 ਤੋਂ 25%, ਰਾਜਸਥਾਨ ਦੇ ਕੁਝ 5 ਤੋਂ 10 ਜਾਂ 10 ਤੋਂ 12% ਖੇਤਰਾਂ ਵਿੱਚ ਚਾਂਸ ਰਹਿਣਗੇ। ਕਿਤੇ ਕਿਤੇ ਹਲਕੇ ਤੇ ਕਿਤੇ ਇੱਕਾ ਦੁੱਕਾ ਭਾਗਾਂ ਵਿੱਚ ਜਾਂ ਥੋੜ੍ਹੇ ਬਹੁਤ ਖੇਤਰਾਂ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ ਤੇ ਹੋ ਸਕਦਾ ਕੁਝ ਇੱਕ ਦੋ ਜ਼ਿਲ੍ਹੇ ਜਾਂ ਇੱਕ ਦੋ ਇਲਾਕੇ ਹੋਣਗੇ ਜਿੱਥੇ ਵਧੀਆ ਜਿਹੜੇ ਮੀਂਹ ਪੈ ਸਕਦੇ, ਯਾਨੀ ਕਿ ਵਧੀਆ ਝੱਟ ਲੱਗਣ ਦੇ ਆਸਾਰ ਨੇ। ਤਾਂ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਬੱਦਲ ਹੋਰ ਵੀ ਐਕਟਿਵ ਹੋਣ ਦੇ ਆਸਾਰ ਨੇ, ਕਿਸੇ ਵੀ ਇਲਾਕੇ ਵਿੱਚ ਜਿਹੜੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਕੁਦਰਤ ਤੇ ਵਾਹਿਗੁਰੂ ਤੇ ਕਿਸੇ ਵੀ ਇਲਾਕੇ ਵਿੱਚ ਅੱਜ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਯਾਨੀ ਕਿ ਕੁਝ ਪੰਜਾਬ ਦੇ 25 ਤੋਂ 30 ਜਾਂ 30 ਤੋਂ 32 ਜਾਂ 35% ਖੇਤਰਾਂ ਵਿੱਚ ਚਾਂਸ ਰਹਿਣਗੇ। ਹਰਿਆਣਾ ਦੇ ਵੀ ਕੁਝ 20 ਤੋਂ 25 ਜਾਂ 25 ਤੋਂ 32% ਤੇ ਰਾਜਸਥਾਨ ਦੇ ਕੁਝ 5 ਤੋਂ 10 ਜਾਂ 10 ਤੋਂ 15% ਖੇਤਰਾਂ ਵਿੱਚ ਚਾਂਸ ਰਹਿਣਗੇ। ਕਿਤੇ ਕਿਤੇ ਹਲਕਾ ਤੇ ਕਿਤੇ ਦਰਮਿਆਨਾ, ਇੱਕ ਦੋ ਇਲਾਕੇ ਜਾਂ ਇੱਕ ਦੋ ਜ਼ਿਲ੍ਹਿਆਂ ਵਿੱਚ ਦਰਮਿਆਨੇ ਜਰ, ਯਾਨੀ ਕਿ ਵਧੀਆ ਜਿਹੜੀ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ, ਕੋਈ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।